ਹਾਂਜੀ ਮੇਰਾ ਨਾਮ ਹਰਚਨ ਸਿੰਘ ਆ ਜੀ ਹਾਂਜੀ ਸਰ ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ ਇਹ 581 ਦਾ ਹਾਂਜੀ ਕੀ ਗੱਲ ਆ ਜੀ ਸਰ ਕੀ ਗੱਲ ਆ ਜੀ ਗੱਲ ਇਦਾਂ ਹੀ ਹੈ ਸੰਸਕਾਰ ਤੇ ਗਿਆ ਸੀ ਮੇਰੇ ਸੰਦੇਸਾ ਦੇ ਫਾਦਰ ਸਾਹਿਬ ਹੋ ਗਏ ਸੀ ਫਾਇਰ ਉੱਥੇ ਗਿਆ ਤੇ ਆਂਦਿਆਂ ਨੂੰ ਹੀ ਵੇਖਿਆ ਤੇ ਤਾਲੇ ਤੁਲੇ ਟੁੱਟੋਏ ਸਾਰੇ ਚੋਰੀ ਹੋ ਗਈ ਬੜੀ ਸਾਰਾ ਕੁਝ ਜੀ ਕਿੰਨੇ ਵਜੇ ਦਾ ਪੰਕਟਾਈਮ ਸੀ ਆਈਡੀਆ 3 ਵਜੇ ਦਾ ਟਾਈਮ ਆ ਗਿਆ ਜੀ ਫਿਰ ਕੀ ਕੀ ਚੋਰੀ ਜੀ ਕੀਤੀ ਅੱਜ ਮੇਰਾ ਟਿਲੀਆਂ ਕੋਕਿਆਂ ਦਾ ਕੰਮ ਹੈਗਾ ਕਰਦਾ ਤੁਹਾਡਾ ਸਾਰਾ ਸਮਾਨ ਗਾਇਬ ਹੋ ਗਿਆ ਹੈ ਕਿੰਨੇ ਦਾ ਨੁਕਸਾਨ ਆਇਆ ਭਜੀ ਆਇਆ 70 ਕ ਲੱਖ ਦਾ ਆਈ ਗਿਆ ਨੁਕਸਾਨ ਸਰ ਜਿਹਨੂੰ ਚੋਰੀ ਕਿਤੇ ਕਿਹੜੀ ਜਗ੍ਹਾ ਤੋਂ ਆਇਆ ਸੀ ਤੋਂ ਘਰ ਕੋਈ ਹੈਗਾ ਸਰ ਸਟੈਂਡ ਕਿ ਨਹੀਂ ਨਹੀਂ ਘਰ ਕੋਈ ਨਹੀਂ ਆਇਆ ਸਰ ਤਾਲਾ ਤੋੜ ਕੇ ਗਏ ਤਾਲਾ ਤੋੜ ਕੇ ਸਾਰਾ ਕੁਝ ਤੋੜ ਕੇ ਲੈ ਗਏ ਸਰ ਹਾਂ ਸਰ ਜਿਹੜੇ ਗਰੇਲਾ ਵਗੈਰਾ ਜਿਹੜੀਆਂ ਆਹ ਗਰੇਲਾ ਵੀ ਸਾਰੀਆਂ ਤੋੜ ਗਏ ਸੀ ਸੀਸੀਓ ਉਹ ਵੀ ਲੈ ਗਏ ਉਹ ਕੀ ਡੀਵੀਆਰ ਵੀ ਲੈ ਗਏ ਸਾਰਾ ਉਸ ਤਰ੍ਹਾਂ ਕੈਮਰਾ ਵੀ ਚਾਹੇ ਹਾਂ ਕੈਮਰੇ ਚ ਆਇਆ ਇੱਕ ਬੰਦਾ ਆਇਆ ਇੱਕ ਹਾਂਜੀ ਹਾਂਜੀ ਉਹ ਸ਼ੌਂ ਹੁੰਦਾ ਫੇ ਕਿੰਨੇ ਕੁ ਦਾ ਰੈਂਟ ਸੀ ਹਾਂ 3 ਵਜੇ ਦਾ ਰਹਿਣ ਤੇ ਇਸ ਵਾਰੀ ਸਰ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਹਾਂ ਹਾਂ ਪੁਲਿਸ ਨੂੰ ਕਲੇਮ ਕਰ ਦਿੱਤੀ ਸੀ ਮੋਕੇ ਤੇ ਪੁਲਿਸ ਪਹੁੰਚ ਗਈ ਸੀ ਆ ਆ ਗਈ ਹਾਂ ਜੀ ਹਾਂ ਜੀ ਹਾਂ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਆਈ ਹੋਏ ਕੀਤਾ ਜਾਵੇ ਪਤਾ ਕੀਤਾ ਜਾਵੇ ਮੇਰੇ ਮਾਰਾ ਬੰਦਾ ਹਾਂਜੀ ਮੈਂ ਤੁਹਾ ਕੰਮ ਆ ਮਾਲ ਜਮਦੋ ਰਹਾ ਮੇਰਾ ਨਾਮ ਸਰਮਜੀਤ ਕੌਰ ਹਾਂਜੀ ਤੇ ਭੋਇਰਾ ਨਵੜ ਤੇ ਕੀ ਕਰਾ ਲੱਗਾ ਤੁਹਾਨੂੰ ਹਾਂਜੀ ਪਤਾ ਆਪਨਗਰ ਦੇ ਰਹਿਣ ਵਾਲੇ ਹਾਂਜੀ ਕੀ ਗੱਲ ਅਜ ਮਨ ਹੋਈ ਆਜਾ ਜੀ ਕਰੋਗੇ ਜੇ ਤੋ 3 ਵਜੇ ਦਾ ਮਤਲਬ ਕੀ ਟਾਈਮ ਸੀਗਾ ਜਦੋਂ ਇਹ ਵਾਰ ਤਾਂ ਸੋਈ ਸਾਡੇ ਨਾਲ ਅਸੀਂ 3:30 ਪੌਣੇ ਚਾਹ ਦੇ ਵਿੱਚ ਘਰ ਆ ਗਏ ਆ ਆਰਦਾਂ ਨੂੰ ਵੇਖਿਆ ਵੀ ਉਹ ਆ ਬਾਹਰ ਡੇਬਿਆ ਸੀਗਾ ਹਾਂਜੀ ਅਸੀਂ ਅੰਦਰ ਨੂੰ ਆਏ ਆ ਤੇ ਗ੍ਰਿਲਰ ਪਾਰੀ ਦੀ ਟੁੱਪੀ ਪਈ ਸੀ ਦੇਰਾ ਆਪਣਾ ਲੋਕ ਖੋਲਿਆ ਜਦੋਂ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਲਮਾਰੀਆਂ ਫੁੱਲੀਆਂ ਸਾਰਾ ਸੋਨੇ ਦਾ ਸਮਾਨ ਸਾਰਾ ਲੈ ਗਿਆ ਕੱਢ ਕੇ ਕੈਸ਼ ਵੀ ਹੈਗਾ ਸੀ ਦੇਖੋ ਸੀਸੀਟੀਵੀ ਕੈਮਰੇ ਵਿੱਚ ਆ ਗਏ ਉਹਨੂੰ ਹਾਂਜੀ ਉਹਦੀ ਫੇਸ ਆ ਗਿਆ ਰਿਕਵਰ ਹੋ ਗਿਆ ਫੇਸ ਉਹਦਾ ਮੌਕੇ ਤੇ ਪੁਲਿਸ ਪਹੁੰਚੀ ਸੀ ਹਾਂਜੀ ਮੌਕੇ ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਪ੍ਰਕਾਰ ਵਾਈ ਸ਼ੁਰੂ ਕੀਤੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਮੰਗ ਕਰਦੇ ਸਾਡਾ ਸਾਰਾ ਜਾਨ ਨੁਕਸਾਨ ਹੋਇਆ ਉਹ ਦਿੱਕਤ ਸਾਰਾ ਸੜਾ ਵਾਪਸ ਜਲਦੀ ਤੋਂ ਜਲਦੀ ਮਿਲ ਜਾਏ ਹਾਂ ਕੀਤੀ ਜਾਏ ਜਿਹੜੇ ਜਿਹੜੀ ਸੀਸੀਟੀਵੀ ਕੈਮਰਾ ਵਿੱਚ ਆ ਇੱਕ ਨੋਜਾ ਸੀ ਜਾਂ ਦੋ ਜਿਆਦਾ ਸੀ ਉਹ ਇੱਕ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ ਪ੍ਰਤਾਪਨਗਰ ਦੇ ਵਿੱਚ ਚੋਰੀ ਹੋਈ ਘਰ ਦੇ ਵਿੱਚ ਕੀ ਅਸਰਸਰਾ ਮਾਮਲਾ ਏ ਸਾਨੂੰ ਇਨਫੋਰਮੇਸ਼ਨ ਆਈ ਸੀਗੀ 112 ਤੇ ਕਿ ਇੱਥੇ ਘਰ ਹੈ ਉਹਦੇ ਬੰਦੇ ਕਿਸੇ ਸੰਸਕਾਰ ਤੇ ਗਏ ਹੋਏ ਸੀਗੇ ਤੇ ਮ 3 ਵਜੇ ਦੇ ਆਸ-ਪਾਸ ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ ਸਰ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ ਹਾਂਜੀ ਇੱਕ ਬੰਦਾ ਆਇਆ ਜੀ ਹੈ ਉਹਨੂੰ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋਅ ਅਪ ਕਰ ਰਹੇ ਹਾਂ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਉਗੀ ਤਾਂ ਅਸੀਂ ਦੱਸਦੇ ਸਰ ਕੋ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਕੁ ਦਾ ਨੁਕਸਾਨ ਕੀ ਕੀ ਲੈ ਕੇ ਗਿਆ ਕੋਈ ਉਹਨੇ ਉਹਨਾਂ ਦਾ ਐਸਟੀਮੇਟਡ ਪੂਰਾ ਐਗ उन्ह मतलब वो अपने सारे जोड़े भी है चीज़ा देख रहे हैं अपनी पार्टी उत एफ आई आर दर्ज कर रही हैगी तो जब भी कन्फर्म हो जाएगा तो दस देंगे ਅੰਦਰ ਆਣਾ ਹੈ